ਸਭ ਤੋਂ ਪਹਿਲਾਂ ਜੇ ਮੈਂ ਦੱਸਾਂ ਵੀ ਇਹਨੂੰ ਬਣਾਉਣ ਦੀ ਵਿਧੀ ਸਿੰਪਲ ਆ ਵੀ ਆਪਾਂ ਸਭ ਤੋਂ ਪਹਿਲਾਂ ਟਮਾਟਰਾਂ ਦੀ ਪਲਪ ਕੱਢਣੀ ਹੁੰਦੀ ਆ। ਜਿਹੜੇ ਆਪਾਂ ਟਮਾਟਰ ਵਰਤਣੇ ਆ, ਚੰਗੀ ਤਰ੍ਹਾਂ ਪੱਕੇ ਹੋਣ, ਕੱਚਾਪਨ ਨਾ ਹੋਵੇ, ਕਿਉਂਕਿ ਜਿੰਨਾ ਟਮਾਟਰ ਤੁਹਾਡਾ ਵਧੀਆ ਪੱਕਿਆ ਹੋਊਗਾ, ਓਨਾ ਉਹਦੇ ਚੋਂ ਗੁੱਦਾ ਜ਼ਿਆਦਾ ਨਿਕਲੂਗਾ। ਜਿੰਨਾ ਗੁੱਦਾ ਜ਼ਿਆਦਾ ਨਿਕਲੂਗਾ, ਰੰਗ ਵੀ ਓਨਾ ਵਧੀਆ ਹੋਊਗਾ ਅਤੇ ਤੁਹਾਡੀ ਜਿਹੜੀ ਕਹਿ ਲਈਏ ਵੀ ਮਾਰਕੀਟ ਦੀ ਕੁਆਲਿਟੀ ਵੀ ਓਨੀ ਵਧੀਆ ਹੋਊਗੀ। ਫਿਰ ਬਣਾਉਣ ਦੇ ਲਈ ਸਿੰਪਲ, ਆਪਾਂ ਜਦੋਂ ਸਿੰਪਲ ਜੂਸ ਬਣਾਉਣਾ ਵਾ, ਪਲਪ ਨੂੰ ਕੱਢ ਕੇ, ਜੂਸ ਨੂੰ ਕੱਢ ਕੇ ਉਹਨੂੰ ਆਪਾਂ ਪੈਸਚਰਾਈਜ਼ ਕਰਦੇ ਹਾਂ। ਪੈਸਚਰਾਈਜੇਸ਼ਨ ਕਰਨ ਤੋਂ ਬਾਅਦ ਆਪਾਂ ਬੋਤਲ ਬੰਦ ਕਰ ਦਿੰਦੇ ਹਾਂ। ਬੋਤਲ ਬੰਦ ਕਰਨ ਤੋਂ ਬਾਅਦ ਫਿਰ ਆਪਾਂ ਉਹਨੂੰ ਸਟਰਲਾਈਜ਼ ਕਰਦੇ ਹਾਂ ਤਾਂ ਕਿ ਉਹਨੂੰ ਲੰਮੇ ਸਮੇਂ ਤੱਕ ਰੱਖਿਆ ਜਾ ਸਕੇ। ਸਾਡੀ ਟ੍ਰੇਨਿੰਗ ਦਾ ਮੇਨ ਮਕਸਦ ਹੁੰਦਾ ਘਰੇਲੂ ਪੱਧਰ 'ਤੇ ਪ੍ਰੋਸੈਸਿੰਗ ਕਿਵੇਂ ਕਰਨੀ ਆ। ਅਚਾਰ ਆਪਾਂ ਘਰੇ ਬਣਾਉਂਦੇ ਹਾਂ। ਅੱਜ ਕੱਲ੍ਹ ਆਉਂਦੇ ਆ ਮੇਰੇ ਕੋਲ ਵੀ ਅਚਾਰ ਖਰਾਬ ਹੋ ਜਾਂਦਾ, ਪਰ ਅਚਾਰ ਬਣਾਉਣਾ ਵਾ ਜੇ ਸਰ੍ਹੋਂ ਦਾ ਤੇਲ ਅਚਾਰ ਨੂੰ ਸਾਂਭ ਕੇ ਰੱਖਦਾ ਵਾ, ਅਚਾਰ ਨੂੰ ਖਰਾਬ ਨਹੀਂ ਕਰਦਾ। ਪਰ ਤੁਸੀਂ ਸਾਰੇ ਅਚਾਰ ਤੇਲ 'ਚ ਨਹੀਂ ਬਣਾ ਸਕਦੇ, ਕਈ ਅਚਾਰ ਤੁਹਾਡੇ ਸਿਰਕੇ 'ਚ ਬਣਨਗੇ। ਯੂਨੀਵਰਸਿਟੀ ਨੇ ਇਹਨਾਂ ਦਾ ਵੀ ਸੈੱਟ ਕੀਤਾ ਵੀ ਤੁਸੀਂ ਜਿਹੜੇ ਨੈਚੁਰਲ ਫਰੂਟ ਜੂਸ, ਆਪਣਾ ਕੋਈ ਵੀ ਫਲ ਵਾ, ਆਪਾਂ ਉਹਦੇ ਤੋਂ ਹੀ ਲੋਲੀਪੋਪ ਤਿਆਰ ਕਰ ਸਕਦੇ ਹਾਂ। ਬੱਚਿਆਂ ਨੂੰ ਆਪਾਂ ਕਹਿੰਦੇ ਮਾਰਕੀਟ ਵਾਲੀ ਚੀਜ਼ ਵੱਲ ਨਾ ਜਾਓ, ਬਟ ਬੱਚਿਆਂ ਨੂੰ ਰੋਕਣਾ ਉਹਨਾਂ ਤੋਂ ਬਹੁਤ ਔਖਾ।
ਲੁਧਿਆਣਾ ਦੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਫੂਡ ਸਾਇੰਸ ਐਂਡ ਟੈਕਨੋਲੋਜੀ ਵਿਭਾਗ ਨੇ ਅਜਿਹੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਤਿਆਰ ਕੀਤੀਆਂ ਨੇ ਜਿਹੜੀਆਂ ਤੁਹਾਡੇ ਸਿਹਤ ਦੇ ਲਈ ਕਾਫੀ ਲਾਹੇਵੰਦ ਸਾਬਿਤ ਹੋਣਗੀਆਂ, ਕਿਉਂਕਿ ਬਾਜ਼ਾਰਾਂ ਦੇ ਵਿੱਚ ਅਕਸਰ ਅਸੀਂ ਜਦੋਂ ਕੋਈ ਵੀ ਖਾਣ ਪੀਣ ਦੀ ਚੀਜ਼ ਖਰੀਦਦੇ ਹਾਂ, ਚਾਹੇ ਉਹ ਸ਼ਰਬਤ ਦੀ ਗੱਲ ਕਰੀਏ, ਕਿਉਂਕਿ ਗਰਮੀਆਂ ਦਾ ਮੌਸਮ ਹੈ, ਤਰ੍ਹਾਂ ਤਰ੍ਹਾਂ ਦੇ ਮਾਰਕੀਟ ਦੇ ਵਿੱਚ ਸ਼ਰਬਤ ਮਿਲਦੇ ਨੇ, ਤਰ੍ਹਾਂ ਤਰ੍ਹਾਂ ਦੇ ਜਿਹੜੇ ਫਰੂਟ ਦੇ ਨਾਲ ਬਣੇ ਉਹ ਤੁਹਾਨੂੰ ਜੂਸ ਮਿਲਦੇ ਨੇ ਔਰ ਤਰ੍ਹਾਂ ਤਰ੍ਹਾਂ ਦੇ ਜਿਹੜੇ ਅਚਾਰ ਹੈ, ਅਸੀਂ ਕਦੀ ਵੀ ਨਹੀਂ ਪੁੱਛਦੇ ਦੁਕਾਨਦਾਰ ਕੋਲ ਔਰ ਅਸੀਂ ਕਦੀ ਨਹੀਂ ਪੜ੍ਹਦੇ ਕਿ ਉਹਨਾਂ ਦੇ ਵਿੱਚ ਪਾਇਆ ਕੀ ਹੈ। ਸੋ ਅਸੀਂ ਅੱਜ ਪੂਰੀ ਜਾਣਕਾਰੀ ਲਵਾਂਗੇ ਔਰ ਉਹਨਾਂ ਖਾਣ ਪੀਣ ਵਾਲੀਆਂ ਚੀਜ਼ਾਂ ਦੀਆਂ ਤਸਵੀਰਾਂ ਵੀ ਤੁਹਾਡੇ ਤੱਕ ਪਹੁੰਚਾਵਾਂਗੇ। ਔਰ ਮੇਰੇ ਸਾਹਮਣੇ ਤੁਸੀਂ ਇਹ ਬੋਤਲਾਂ ਦੇਖ ਰਹੇ ਹੋ, ਆਪਣੇ ਕੈਮਰਾਮੈਨ ਨੂੰ ਕਹੂੰਗਾ, ਚਾਹੇ ਉਹ ਮੇਰੇ ਸਾਹਮਣੇ ਜੂਸ ਦੀਆਂ ਬੋਤਲਾਂ ਪਈਆਂ ਨੇ, ਚਾਹੇ ਸ਼ਰਬਤ ਦੀਆਂ ਬੋਤਲਾਂ ਪਈਆਂ ਨੇ। ਕਈ ਸ਼ਰਬਤ ਦੀਆਂ ਬੋਤਲਾਂ ਅਜਿਹੀਆਂ ਨੇ ਜਿਹੜੀਆਂ ਗੁਲਾਬ ਦੇ ਫੁੱਲਾਂ ਦੇ ਨਾਲ ਸ਼ਰਬਤ ਤਿਆਰ ਕੀਤਾ ਹੋਇਆ। ਔਰ ਇਹ ਲੁਧਿਆਣਾ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਫੂਡ ਸਾਇੰਸ ਐਂਡ ਟੈਕਨੋਲੋਜੀ ਵਿਭਾਗ ਦੀਆਂ ਤਸਵੀਰਾਂ ਨੇ, ਜਿਹੜਾ ਡਿਪਾਰਟਮੈਂਟ ਅਕਸਰ ਕਿਸਾਨੀ ਮੇਲੇ ਦੇ ਵਿੱਚ ਵੀ ਇਹਨਾਂ ਪ੍ਰੋਡਕਟਾਂ ਨੂੰ ਰੱਖਦਾ ਔਰ ਕਿਸਾਨਾਂ ਨੂੰ ਵੀ ਜਾਣਕਾਰੀ ਦਿੰਦਾ। ਕਿਸਾਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਕਿ ਕਿਵੇਂ ਫੁੱਲਾਂ ਦੇ ਨਾਲ ਤੁਸੀਂ ਜੂਸ ਤਿਆਰ ਸ਼ਰਬਤ ਤਿਆਰ ਕਰ ਸਕਦੇ ਹੋ ਔਰ ਕਿਵੇਂ ਅਲੱਗ-ਅਲੱਗ ਫਲਾਂ ਦੇ ਨਾਲ ਤੁਸੀਂ ਜੂਸ ਤਿਆਰ ਕਰ ਸਕਦੇ ਹੋ, ਅਚਾਰ ਕਿਵੇਂ ਬਣਦਾ, ਕਿਉਂਕਿ ਸਵਾਲ ਉਹੀ ਹੈ ਤੁਹਾਡੀ ਸਿਹਤ ਨਾਲ ਜੁੜਿਆ, ਕਿਉਂਕਿ ਬਾਜ਼ਾਰਾਂ ਦੇ ਵਿੱਚ ਅਕਸਰ ਅਸੀਂ ਕੋਈ ਵੀ ਚਾਹੇ ਸਬਜ਼ੀ ਵੀ ਖਰੀਦਦੇ ਆ, ਚਾਹੇ ਖਾਣ ਪੀਣ ਵਾਲੀ ਕੋਈ ਚੀਜ਼ ਖਰੀਦਦੇ ਆ, ਤੇ ਸਾਨੂੰ ਕੁਝ ਨਹੀਂ ਪਤਾ ਹੁੰਦਾ ਇਹਦੇ ਵਿੱਚ ਪਾਇਆ ਕੀ ਹੈ। ਸੋ ਅੱਜ ਤੁਹਾਨੂੰ ਇਹ ਦੱਸਾਂਗੇ ਕਿ ਇਹਨੂੰ ਘਰ ਦੇ ਵਿੱਚ ਤਿਆਰ ਕਿੱਦਾਂ ਕਰ ਸਕਦੇ ਹੋ, ਇਸ ਦੇ ਵਿੱਚ ਪਾਇਆ ਕੀ ਹੈ ਔਰ ਤੁਹਾਡੀ ਸਿਹਤ ਲਈ ਕਿੰਨਾ ਫਾਇਦੇਮੰਦ ਹੈ। ਮੇਰੇ ਨਾਲ ਲੁਧਿਆਣਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਫੂਡ ਸਾਇੰਸ ਐਂਡ ਟੈਕਨੋਲੋਜੀ ਵਿਭਾਗ ਦੇ ਜਿਹੜੇ ਵਿਗਿਆਨਿਕ ਆ, ਉਹ ਮੇਰੇ ਨਾਲ ਨੇ। ਪਹਿਲੇ ਤਾਂ ਆਪਣਾ ਨਾਮ ਔਰ ਇਹ ਜਿਹੜੇ ਪ੍ਰੋਡਕਟ ਤਿਆਰ ਕੀਤੇ ਨੇ, ਇਹਨੂੰ ਮੈਂ ਕਿਵੇਂ ਕਿਵੇਂ ਲਵਾਂ? ਬਾਜ਼ਾਰਾਂ ਦੇ ਵਿੱਚ ਜਿਹੜੇ ਪ੍ਰੋਡਕਟ ਮਿਲ ਰਹੇ ਨੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਤੁਸੀਂ ਕਿਹਾ ਕਿ ਗੁਲਾਬ ਦੇ ਫੁੱਲਾਂ ਦੇ ਨਾਲ ਸ਼ਰਬਤ ਤਿਆਰ ਕੀਤਾ ਔਰ ਉਹ ਸ਼ਰਬਤ ਇਨਸਾਨੀ ਜ਼ਿੰਦਗੀ ਦੇ ਲਈ ਕਿੰਨਾ ਫਾਇਦੇਮੰਦ ਹੋਵੇਗਾ?
ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ। ਮੇਰਾ ਨਾਮ ਹੈਗਾ ਜੀ ਡਾਕਟਰ ਅਰਸ਼ਦੀਪ ਸਿੰਘ। ਮੈਂ ਫੂਡ ਸਾਇੰਸ ਟੈਕਨੋਲੋਜੀ ਵਿਭਾਗ 'ਚ ਬਤੌਰ ਪਸਾਰ ਵਿਗਿਆਨੀ ਕੰਮ ਕਰਦਾ ਜੀ। ਜਿਵੇਂ ਆਪਾਂ ਗੱਲ ਕਰਦੇ ਹਾਂ ਜੀ, ਪ੍ਰੋਡਕਟਸ ਬਣੇ ਆ ਜਿੰਨੇ ਵੀ ਆਪਣੇ ਹੁੰਦੇ ਆ ਪ੍ਰੋਸੈਸਿੰਗ ਨਾਲ ਰਿਲੇਟਡ, ਸਾਡਾ ਮੇਨ ਮਕਸਦ ਹੁੰਦਾ ਵਾ ਵੀ ਕਿਸੇ ਵੀ ਕਿਸਾਨੀ ਨੂੰ ਜਾਂ ਕਿਸੇ ਵੀ ਉਦਮੀ ਨੂੰ ਜਿਹੜਾ ਵੀ ਆਪਣਾ ਪ੍ਰੋਸੈਸਿੰਗ ਨਾਲ ਰਿਲੇਟਡ ਕੰਮ ਕਰਨਾ ਚਾਹੁੰਦਾ ਆ, ਉਹਨੂੰ ਇਹ ਜਾਣਕਾਰੀ ਦਿੱਤੀ ਜਾਵੇ ਵੀ ਚੀਜ਼ਾਂ ਬਣਦੀਆਂ ਕਿਵੇਂ ਆ। ਚਾਹੇ ਤੁਸੀਂ ਆਪਣੇ ਘਰੇਲੂ ਪੱਧਰ ਤੇ ਵਰਤੋਂ ਕਰਨੀ ਆ, ਤੁਹਾਨੂੰ ਸਮਝ ਹੋਣੀ ਚਾਹੀਦੀ ਆ ਵੀ ਮਾਰਕੀਟ 'ਚੋਂ ਵੀ ਚੀਜ਼ ਲਿਆ ਰਹੇ ਹੋ, ਉਹਦੇ ਵਿੱਚ ਕੀ ਤੱਤ ਆ, ਕੀ ਨਹੀਂ ਤੱਤ, ਉਹਨਾਂ ਨੇ ਕਿਹੋ ਜਿਹੀ ਚੀਜ਼ ਪਾਈ ਆ। ਉਸ ਦੇ ਲਈ ਅਸੀਂ ਜਾਣਕਾਰੀ ਦਿੰਦੇ ਆ ਵੀ ਚੀਜ਼ ਬਣਦੀ ਕਿਵੇਂ ਆ, ਇਹਦੇ ਵਿੱਚ ਕੀ ਮਾਤਰਾ ਹੈਗੀ ਆ, ਕੀ ਤੱਤ ਰਹਿੰਦੇ ਆ, ਕਿਹੜੀਆਂ ਚੀਜ਼ਾਂ ਨੂੰ ਤੁਸੀਂ ਮਿਲਾਉਣਾ ਵਾ ਉਹ ਚੀਜ਼ਾਂ ਬਣਾਉਣ ਦੇ ਲਈ। ਜਿਵੇਂ ਸਰ ਤੁਸੀਂ ਗੱਲ ਕੀਤੀ ਵੀ ਸ਼ਰਬਤ ਜਦੋਂ ਵੀ ਆਪਾਂ ਕੋਈ ਵੀ ਬਣਾਉਂਦੇ ਆ, ਇਹਦੇ ਵਿੱਚ ਹੁੰਦਾ ਵਾ ਵੀ ਜਿਹੜੀ ਫਲ ਵਾ, ਫਲ ਦੀ ਮਿਕਦਾਰ ਕਿੰਨੀ ਰੱਖਦੇ ਆ ਆਪਾਂ, 30% ਆਪਾਂ 25% ਰੱਖਦੇ ਹਾਂ ਜਾਂ 33% ਰੱਖਦੇ ਹਾਂ। ਬਾਕੀ ਹੁੰਦਾ ਉਹਦੇ ਵਿੱਚ ਆਪਾਂ ਪਾਣੀ ਤੇ ਖੰਡ ਵਰਤਦੇ ਹਾਂ ਜ਼ਿਆਦਾ, ਤਾਂ ਕਿ ਉਹਨੂੰ ਲੰਬੇ ਸਮੇਂ ਤੱਕ ਰੱਖਿਆ ਜਾ ਸਕੇ। ਤੁਸੀਂ ਘਰਾਂ 'ਚ ਵੀ ਸ਼ਰਬਤ ਲਿਆਉਂਦੇ ਹੋ, ਕਈ ਵਾਰੀ ਆਪਾਂ ਵੇਖਦੇ ਹਾਂ ਵੀ ਉਹ ਇਹੋ ਜਿਹਾ ਰੰਗ ਹੁੰਦਾ ਜਿਹੜਾ ਆਪਾਂ ਨੂੰ ਪਤਾ ਹੀ ਨਹੀਂ ਆ ਵੀ ਕਿੱਦਾਂ ਹੁੰਦਾ। ਬਹੁਤ ਸਾਰੇ ਮਾਰਕੀਟ 'ਚ ਮਿਲਣ ਵਾਲੇ ਪ੍ਰੋਡਕਟ ਆ ਜਿਨ੍ਹਾਂ ਦੇ ਵਿੱਚ ਆਰਟੀਫਿਸ਼ੀਅਲ ਕਲਰ ਪਾਇਆ ਗਿਆ ਹੁੰਦਾ, ਆਰਟੀਫਿਸ਼ੀਅਲ ਫਲੇਵਰ ਪਾਇਆ ਗਿਆ ਹੁੰਦਾ। ਬਟ ਜਦੋਂ ਅਸੀਂ ਟ੍ਰੇਨਿੰਗ ਦਿੰਦੇ ਹਾਂ, ਅਸੀਂ ਇਹੋ ਜਾਣਕਾਰੀ ਦਿੰਦੇ ਹਾਂ ਕਿ ਵਧੀਆ ਤੋਂ ਵਧੀਆ ਤੁਸੀਂ ਰੰਗਦਾਰ, ਵਧੀਆ ਤੋਂ ਵਧੀਆ ਤੁਸੀਂ ਫਲੇਵਰ ਦੇ ਨਾਲ ਜੇ ਕੋਈ ਵੀ ਪ੍ਰੋਡਕਟ ਬਣਾਉਣਾ ਆ, ਉਹਨੂੰ ਕਿਵੇਂ ਬਣਾਉਣਾ, ਤੁਹਾਡੇ ਜਿਹੜਾ ਫਲ ਯੂਜ਼ ਕਰਨਾ ਉਹਦੀ ਕਿਹੋ ਜਿਹੀ ਕੁਆਲਿਟੀ ਹੋਵੇ, ਫਲ ਦੀ ਕੁਆਲਿਟੀ ਦੇ ਨਾਲ ਹੀ ਪ੍ਰੋਡਕਟ ਦੀ ਕੁਆਲਿਟੀ 'ਤੇ ਫਰਕ ਪੈਂਦਾ।
ਅੱਛਾ, ਮੈਂ ਹੁਣ ਇੱਕ ਇੱਕ ਕਰਕੇ ਅਗਰ ਤੁਹਾਡੇ ਕੋਲੋਂ ਪੁੱਛਾਂ ਕਿ ਜਿਵੇਂ ਮੇਰੇ ਹੱਥ PAU tomato juice, ਇਹਦੇ ਉੱਤੇ ਮੈਂਸ਼ਨ ਕੀਤਾ ਹੋਇਆ ਨਾਲ, ਕਿਉਂਕਿ ਫੂਡ ਸਾਇੰਸ ਐਂਡ ਟੈਕਨੋਲੋਜੀ ਵਿਭਾਗ ਦੇ ਵੱਲੋਂ ਇਹ ਸਾਰਾ, ਚਾਹੇ ਉਹ ਖਾਣ ਪੀਣ ਵਾਲੀਆਂ ਚੀਜ਼ਾਂ ਨੇ, ਚਾਹੇ ਉਹ ਜੂਸ ਨੇ, ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਤਿਆਰ ਕੀਤੀਆਂ ਨੇ। ਇਸ ਦੇ ਵਿੱਚ ਜਿਹੜੇ ਟਮਾਟਰ ਪਾਏ ਨੇ, ਕਿਵੇਂ ਇਸ ਦੀ ਵਿਧੀ ਹੈ, ਕਿਉਂਕਿ ਜਿਹੜੇ ਲੋਕ ਦੇਖ ਰਹੇ ਨੇ, ਵੀਵਰਸ ਦੇਖ ਰਹੇ ਨੇ, ਉਹਨਾਂ ਨੂੰ ਵੀ ਪਤਾ ਲੱਗੇ। ਔਰ ਇਹ ਬਾਜ਼ਾਰਾਂ ਦੇ ਵਿੱਚ PAU ਦੇ ਵਿੱਚੋਂ ਮਿਲਦਾ ਕਿ ਤੁਸੀਂ ਟ੍ਰੇਨਿੰਗ ਵਾਸਤੇ ਇਹ ਸਾਰਾ ਪ੍ਰੋਡਕਟ ਰੱਖੇ ਨੇ?
ਸਭ ਤੋਂ ਪਹਿਲਾਂ ਜੇ ਮੈਂ ਦੱਸਾਂ ਵੀ ਇਹਨੂੰ ਬਣਾਉਣ ਦੀ ਵਿਧੀ ਸਿੰਪਲ ਆ ਵੀ ਆਪਾਂ ਸਭ ਤੋਂ ਪਹਿਲਾਂ ਟਮਾਟਰਾਂ ਦੀ ਪਲਪ ਕੱਢਣੀ ਹੁੰਦੀ ਆ। ਜਿਹੜੇ ਆਪਾਂ ਟਮਾਟਰ ਵਰਤਣੇ ਆ ਚੰਗੀ ਤਰ੍ਹਾਂ ਪੱਕੇ ਹੋਣ, ਕੱਚਾਪਨ ਨਾ ਹੋਵੇ, ਕਿਉਂਕਿ ਜਿੰਨਾ ਟਮਾਟਰ ਤੁਹਾਡਾ ਵਧੀਆ ਪੱਕਿਆ ਹੋਊਗਾ ਓਨਾ ਉਹਦੇ ਚੋਂ ਗੁੱਦਾ ਜ਼ਿਆਦਾ ਨਿਕਲੂਗਾ। ਜਿੰਨਾ ਗੁੱਦਾ ਜ਼ਿਆਦਾ ਨਿਕਲੂਗਾ, ਰੰਗ ਵੀ ਓਨਾ ਵਧੀਆ ਹੋਊਗਾ ਅਤੇ ਤੁਹਾਡੀ ਜਿਹੜੀ ਕਹਿ ਲਈਏ ਵੀ ਮਾਰਕੀਟ ਦੀ ਕੁਆਲਿਟੀ ਵੀ ਓਨੀ ਵਧੀਆ ਹੋਊਗੀ। ਫਿਰ ਬਣਾਉਣ ਦੇ ਲਈ ਸਿੰਪਲ ਆਪਾਂ ਜਦੋਂ ਸਿੰਪਲ ਜੂਸ ਬਣਾਉਣਾ ਵਾ, ਪਲਪ ਨੂੰ ਕੱਢ ਕੇ, ਜੂਸ ਨੂੰ ਕੱਢ ਕੇ ਉਹਨੂੰ ਆਪਾਂ ਪੈਸਚਰਾਈਜ਼ ਕਰਦੇ ਹਾਂ। ਪੈਸਚਰਾਈਜੇਸ਼ਨ ਕਰਨ ਤੋਂ ਬਾਅਦ ਆਪਾਂ ਬੋਤਲ ਬੰਦ ਕਰ ਦਿੰਦੇ ਹਾਂ। ਬੋਤਲ ਬੰਦ ਕਰਨ ਤੋਂ ਬਾਅਦ ਫਿਰ ਆਪਾਂ ਉਹਨੂੰ ਸਟਰਲਾਈਜ਼ ਕਰਦੇ ਹਾਂ ਤਾਂ ਕਿ ਉਹਨੂੰ ਲੰਮੇ ਸਮੇਂ ਤੱਕ ਰੱਖਿਆ ਜਾ ਸਕੇ। ਜਿਵੇਂ ਕਈ ਸਰੋਤੇ ਘਰੇ ਕਰਦੇ ਆ ਵੀ ਆਪਾਂ ਚੀਜ਼ ਬਣਾਈ ਆ, ਕੁਝ ਸਮੇਂ ਤੱਕ ਬਾਅਦ ਖਰਾਬ ਹੋ ਗਈ, ਤੁਸੀਂ ਨੋਰਮਲ ਰੱਖਿਆ ਜਾਂ ਫਰਿੱਜ 'ਚ ਰੱਖਿਆ। ਇੱਕ ਵਿਧੀ ਹੁੰਦੀ ਆ ਕਿਸੇ ਵੀ ਚੀਜ਼ ਨੂੰ ਪੈਸਚਰਾਈਜੇਸ਼ਨ ਕਰਨੀ ਜਾਂ ਸਟਰਲਾਈਜੇਸ਼ਨ ਕਰਨੀ, ਉਹ ਬਹੁਤ ਜ਼ਰੂਰੀ ਆ। ਉਹ ਕਰਾਂਗੇ, ਤੁਹਾਡੀ ਚੀਜ਼ ਜੇ 2 ਦਿਨ 'ਚ ਖਰਾਬ ਹੋ ਰਹੀ ਆ, ਉਹਦੀ ਤੁਹਾਡੀ ਸ਼ੈਲਫ ਲਾਈਫ ਮਹੀਨੇ ਤੋਂ 6 ਮਹੀਨੇ ਤੱਕ ਵੱਧ ਜਾਂਦੀ ਹੈ।
ਚਲੋ, ਇਹ ਟਮਾਟੋ ਜੂਸ ਦੀ ਗੱਲ ਹੋ ਗਈ। ਅੱਜ ਕੱਲ੍ਹ ਕਿਉਂਕਿ ਮੌਸਮ ਹੁਣ ਗਰਮੀਆਂ ਦਾ ਔਰ ਟੈਂਪਰੇਚਰ ਜਿਹੜਾ ਹੈ ਉਹ ਵਧੇਗਾ ਕਾਫੀ, ਕਿਉਂਕਿ 45 ਡਿਗਰੀ 50 ਡਿਗਰੀ ਪੰਜਾਬ ਦੇ ਵਿੱਚ ਟੈਂਪਰੇਚਰ ਜਾਂਦਾ, ਔਰ ਜਿਹੜੀ ਸ਼ਰਬਤ ਹੈ, ਉਸ ਦਾ ਇਸਤੇਮਾਲ ਜ਼ਿਆਦਾ ਹੁੰਦਾ। ਇਹ ਸ਼ਰਬਤ PAU ਵੱਲੋਂ ਤਿਆਰ ਕੀਤੀ ਗਈ ਹੈ ਔਰ ਇਹ ਰੋਜ਼ ਸ਼ਰਬਤ ਬਕਾਇਦਾ ਜਿਹੜੇ ਫੁੱਲ ਹੈ ਗੁਲਾਬ ਦੇ, ਉਹ ਸਾਰੇ ਗੁਲਾਬ ਦੇ ਫੁੱਲਾਂ ਦੇ ਨਾਲ ਇਸਤੇਮਾਲ ਕੀਤੀ ਹੈ।
ਹਾਂਜੀ, ਜਿਹੜਾ PAU ਦਾ ਰੋਜ਼ ਸ਼ਰਬਤ ਆ ਜੀ, ਇਹ 100% ਜਿਹੜੇ ਆਪਣਾ ਦੇਸੀ ਗੁਲਾਬ ਆ, ਇਹ ਉਹਦੇ ਤੋਂ ਤਿਆਰ ਕੀਤਾ ਗਿਆ ਜੀ।
ਦੇਸੀ ਗੁਲਾਬ,
ਦੇਸੀ ਗੁਲਾਬ, ਤੁਸੀਂ ਨਾਰਮਲ ਗੁਲਾਬ ਨਹੀਂ ਕਹਿ ਸਕਦੇ, ਕਿਉਂਕਿ ਜਿਹੜੀ ਮਹਿਕ ਆ, ਜਿਹੜਾ ਫਲੇਵਰ ਆ, ਉਹ ਤੁਹਾਡਾ ਦੇਸੀ ਗੁਲਾਬ ਹੀ ਦਿੰਦਾ। ਤੇ 100% ਦੇਸੀ ਗੁਲਾਬ ਤੋਂ ਆਪਾਂ ਸਿਰਪ ਤਿਆਰ ਕਰਕੇ ਉਹਦਾ ਸ਼ਰਬਤ ਤਿਆਰ ਕੀਤਾ ਵਾ। ਇੱਕ ਠੰਡਕ ਦੇਣੀ ਬਾਡੀ ਨੂੰ, ਇੱਕ ਤੁਹਾਨੂੰ ਰਿਫਰੈਸ਼ਿੰਗ ਫਲੇਵਰ ਦੇਣਾ, ਉਹ ਇਹਦੇ ਤੋਂ ਹੀ ਮਿਲਣਾ। ਗਰਮੀਆਂ 'ਚ ਆਪਾਂ ਕਦੀ ਵੀ ਹੁੰਦਾ, ਆਪਾਂ ਨੂੰ ਇਹ ਹੁੰਦਾ ਵੀ ਯਾਰ ਆਪਾਂ ਕਿਤੇ ਗਏ ਆ, ਠੰਡਕ ਮਿਲੇ, ਠਹਿਰਾਵ ਮਿਲੇ, ਦੇਖਦੇ ਕੁਛ ਨਹੀਂ।
ਆਪਾਂ ਦੇਖਦੇ ਕੁਛ ਨਹੀਂ ਵੀ ਉਹਦੇ 'ਚ ਪਾਇਆ ਕੀ ਹੈ।
ਹਾਂ, ਤੇ ਪਰ ਜਿੱਦਾਂ ਯੂਨੀਵਰਸਿਟੀ ਦੇ ਜਿਹੜੇ ਪ੍ਰੋਡਕਟ ਆ, ਸਾਡੀ ਮੇਨ ਹੁੰਦੀ ਆ ਵੀ ਵਧੀਆ ਕੁਆਲਿਟੀ ਦਾ ਰਾਅ ਮਟੀਰੀਅਲ ਹੋਵੇ ਤੇ ਤੁਹਾਨੂੰ ਚੀਜ਼ ਨੂੰ ਮਿਲ ਕੇ ਜਦੋਂ ਪੀਂਦੇ ਹੋ ਤੁਹਾਨੂੰ ਉਹਦਾ ਮਜ਼ਾ ਵੀ ਆਵੇ ਵੀ ਓਕੇ, ਅਸੀਂ ਵਧੀਆ ਕੁਆਲਿਟੀ ਦੀ ਚੀਜ਼ ਪੀਤੀ ਆ।
ਚਲੋ ਇਹ ਗੁਲਾਬ ਦਾ ਸ਼ਰਬਤ ਹੋ ਗਿਆ। ਇਹ ਅੱਛਾ, ਇਹ ਸਾਰੀਆਂ ਬੋਤਲਾਂ ਨੂੰ ਮੈਂ ਕੀ ਸਮਝਾਂ, ਇਹ ਕਿਹੜਾ ਕਿਹੜਾ ਜੂਸ ਹੈ, ਕੀ ਕੀ ਇਹ ਤੁਸੀਂ ਤਿਆਰ ਕੀਤਾ?
ਇਹ ਸਰ ਜਿਵੇਂ ਬੋਟਲਸ ਪਈਆਂ ਨੇ, ਨੈਕਟਰ ਹੁੰਦੇ ਆ ਜਿਨ੍ਹਾਂ ਦੇ ਵਿੱਚ ਜਿਹੜੀ ਜੂਸ ਦੀ ਮਾਤਰਾ ਆਪਾਂ ਕਹਿ ਦਈਏ ਵੀ 15% ਤੱਕ ਹੁੰਦੀ ਆ। ਵੱਖ-ਵੱਖ ਕਈ ਸਿੰਗਲ ਫਰੂਟ ਆ, ਬਲੈਂਡ ਕਰਕੇ ਫਰੂਟ ਤੋਂ ਆਪਾਂ ਬਣਾ ਲੈਂਦੇ ਆ। ਹੁਣ ਸੀਜ਼ਨ ਆ ਪੰਜਾਬ ਦੀ, ਜੇ ਆਪਾਂ ਗੱਲ ਕਰੀਏ, ਆਪਣੇ ਕਿੰਨੂ ਆ, ਆਪਣੇ ਅੰਬ ਆ, ਆਪਣੇ ਅਮਰੂਦ ਆ। ਆਪਾਂ ਇਹਨਾਂ ਚੀਜ਼ਾਂ ਨੂੰ ਸਿੰਗਲ ਵੀ ਕਰ ਸਕਦੇ ਆ, ਬਲੈਂਡ ਵੀ ਕਰ ਸਕਦੇ ਆ। ਕਿਸੇ ਵੇਲੇ ਜਿੱਦਾਂ ਕਿੰਨੂ ਆ, ਕਿੰਨੂ ਦਾ ਜੇ ਇਕੱਲਾ ਕਰਦੇ ਆ ਉਹਦੀ ਖਟਾਸ 'ਚ ਜ਼ਿਆਦਾ ਹੁੰਦਾ, ਉਹਨੂੰ ਆਪਾਂ ਅਮਰੂਦ ਦੀ ਮਿਠਾਸ ਹੁੰਦੀ ਆ।
ਵਿਦਆਊਟ ਕੈਮੀਕਲ ਸਾਰਾ ਕੁਝ।
ਵਿਦਆਊਟ ਕੈਮੀਕਲ ਬੇਸਿਕ ਪ੍ਰਜ਼ਰਵੇਸ਼ਨਸ ਹੁੰਦੀਆਂ ਸਰ, ਟੈਕਨੀਕਸ ਜਿਨ੍ਹਾਂ ਨੂੰ ਆਪਾਂ ਵਰਤਣਾ ਹੁੰਦਾ ਵਾ, ਕੈਮੀਕਲ ਨਹੀਂ ਹੁੰਦਾ, ਕਿਉਂਕਿ ਆਪਾਂ ਜਦੋਂ ਨੈਚੁਰਲੀ ਯੂਜ਼ ਕਰਦੇ ਆ ਇਹਨਾਂ ਚੀਜ਼ਾਂ ਨੂੰ, ਉਹਦੇ ਵਿੱਚ ਇਹ ਆ ਜਾਂਦਾ ਵੀ ਜਿੰਨੀ ਇਹਦੀ ਸ਼ੈਲਫ ਲਾਈਫ ਵੱਧ ਸਕਦੀ ਆਪਾਂ ਵਧਾਉਣੀ ਆ। ਐਂਡ ਜਿਹੜੀ ਸ਼ੈਲਫ ਲਾਈਫ ਵਧਾਉਣ ਲਈ ਆਪਾਂ ਇਹਨਾਂ ਦੀ ਪੈਸਚਰਾਈਜੇਸ਼ਨ ਕਰਦੇ ਆ, ਸਟਰਲਾਈਜੇਸ਼ਨ ਕਰਦੇ ਆ।
ਅੱਛਾ, ਇਹ ਜਿਹੜੇ ਅਚਾਰ ਰੱਖੇ ਨੇ, ਇਹ ਅਚਾਰ ਕਾਹਦੇ ਕਾਹਦੇ ਨੇ?
ਇਹ ਅਚਾਰ ਸਰ ਸੀਜ਼ਨਲ ਜਿੰਨੇ ਵੀ ਆਪਣੇ ਕੋਲ ਫਲ ਸਬਜ਼ੀਆਂ ਹੁੰਦੀਆਂ, ਹੁਣ ਗੋਭੀ ਗਾਜਰ ਸ਼ਲਗਮ ਦਾ ਅਚਾਰ ਆ, ਕਰੌਂਦੇ ਦਾ ਅਚਾਰ ਆ, ਕੱਚੀ ਹਲਦੀ ਦਾ ਅਚਾਰ ਆ, ਗਲਗਲ ਦਾ ਅਚਾਰ ਆ, ਮਿਰਚਾਂ ਦਾ ਅਚਾਰ, ਖੱਟਾ ਮਿੱਠਾ ਅਚਾਰ।
ਇਹ ਤੇਲ ਦੇ ਵਿੱਚ ਕਿਹੜੇ ਤੇਲ ਦੇ ਵਿੱਚ ਇਸਤੇਮਾਲ ਕੀਤਾ ਗਿਆ?
ਤੇਲ ਸਰੋਂ ਦਾ ਤੇਲ ਇਸਤੇਮਾਲ ਕੀਤਾ ਗਿਆ ਹੁੰਦਾ। ਹੁਣ ਅਚਾਰ ਆਪਾਂ ਘਰੇ ਬਣਾਉਂਦੇ ਆ, ਅੱਜ ਕੱਲ੍ਹ ਆਉਂਦੇ ਆ ਮੇਰੇ ਕੋਲ ਵੀ ਅਚਾਰ ਖਰਾਬ ਹੋ ਜਾਂਦਾ, ਪਰ ਅਚਾਰ ਬਣਾਉਣਾ ਵਾ ਜੇ ਸਰੋਂ ਦਾ ਤੇਲ ਅਚਾਰ ਨੂੰ ਸਾਂਭ ਕੇ ਰੱਖਦਾ ਵਾ, ਅਚਾਰ ਨੂੰ ਖਰਾਬ ਨਹੀਂ ਕਰਦਾ। ਪਰ ਤੁਸੀਂ ਸਾਰੇ ਅਚਾਰ ਤੇਲ 'ਚ ਨਹੀਂ ਬਣਾ ਸਕਦੇ, ਕਈ ਅਚਾਰ ਤੁਹਾਡੇ ਸਿਰਕੇ 'ਚ ਬਣਨਗੇ, ਕਈ ਅਚਾਰ ਤੁਹਾਡੇ ਤੇਲ 'ਚ।
ਅੱਛਾ, ਇਹ ਜਿਹੜੀ ਚੀਜ਼ ਹੈ, ਅਚਾਰ ਦੀ ਗੱਲ ਹੋ ਗਈ, ਇਹ ਜਵਾਰ ਔਰ ਇਹ ਰਾਗੀ, ਇਹ ਜਿਹੜੀਆਂ ਚੀਜ਼ਾਂ ਨੇ, ਇਹ ਕੀ ਨੇ ਸਾਰੀਆਂ?
ਇਹ ਸਰ ਮਿਲਟਸ ਆ ਜਾਂਦੇ, ਜਿੱਦਾਂ ਅੱਜ ਕੱਲ੍ਹ ਕਹਿੰਦੇ ਨਾ ਵੀ ਮਿਲਟਸ ਦਾ 2023 ਸਾਲ ਜਿਹੜਾ ਵਾ ਰਾਸ਼ਟਰੀ ਮਿਲਟਸ ਈਅਰ ਮਨਾਇਆ ਗਿਆ। ਇਹ ਉਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖਦੇ ਹੋਏ ਵੀ ਮਿਲਟਸ ਦੀ ਵਰਤੋਂ ਆਪਾਂ ਰੋਜ਼ਾਨਾ ਜ਼ਿੰਦਗੀ 'ਚ ਕਿਵੇਂ ਕਰ ਸਕਦੇ ਹਾਂ। ਪੁਰਾਣੇ ਸਮੇਂ ਦੇ ਵਿੱਚ ਆਪਣੇ ਜਵਾਰ ਬਾਜਰੇ ਨੂੰ ਨਾਰਮਲ ਰੋਟੀ ਪਾਣੀ 'ਚ ਵਰਤਿਆ ਜਾਂਦਾ ਸੀ, ਬਟ ਕੁਛ ਟਾਈਮ ਦੇ ਨਾਲ ਉਹਨਾਂ ਨੂੰ ਵਿਸਾਰ ਦਿੱਤਾ ਗਿਆ। ਹੁਣ ਲੋਕੀ ਫੇਰ ਇਹਨਾਂ ਚੀਜ਼ਾਂ ਲਾ ਰਹੇ ਆ। ਇਹ ਆਪਣੇ ਮੂਲ ਅਨਾਜ ਆ ਜਿਨ੍ਹਾਂ ਨੂੰ ਆਪਾਂ ਕਦੀ ਵੀ ਵਰਤ ਸਕਦੇ ਹਾਂ। ਹੁਣ ਇਹਨੂੰ ਡੇਲੀ ਵਰਤੋਂ 'ਚ ਲਿਆਉਣ ਲਈ ਆਪਾਂ ਵੱਖ-ਵੱਖ ਇਹਨਾਂ ਦੀਆਂ ਪ੍ਰੋਸੈਸਿੰਗ ਕਰ ਸਕਦੇ ਹਾਂ। ਤੁਸੀਂ ਰੋਸਟਿੰਗ ਕਰ ਲਓ, ਜਰਮੀਨੇਸ਼ਨ ਕਰ ਲਓ, ਖਮੀਰੀਕਰਨ ਕਰ ਲਓ, ਉਹਦਾ ਦਲੀਆ ਬਣਾ ਲਓ, ਉਹਦਾ ਮਾਲਟ ਆਟਾ ਬਣਾ ਲਓ, ਉਹਨੂੰ ਨਾਰਮਲ ਆਟੇ 'ਚ ਕਿਤੇ ਵੀ ਵਰਤ ਸਕਦੇ ਹੋ ਤਾਂ ਕਿ ਉਹਦੀ ਤੁਹਾਡੀ ਰੋਜ਼ਮੱਰਾ ਦੀ ਵਰਤੋਂ ਸੌਖੀ ਹੋ।
ਚਲੋ ਹੁਣ ਥੋੜੇ ਸ਼ਬਦਾਂ ਦੇ ਵਿੱਚ ਬਾਕੀ ਜਿਹੜੇ ਮੈਂ ਪ੍ਰੋਡਕਟ ਹੈ, ਕਿਉਂਕਿ ਇਹਨਾਂ ਨੂੰ ਵੀ ਦਿਖਾਉਣਾ ਜ਼ਰੂਰੀ ਹੈ। ਇਹ ਜੂਸ ਲਾਲੀਪੌਪ ਔਰ ਇਹ ਪਾਸਤਾ, ਇਹ ਪੌਸ਼ਟਿਕ ਬਾਰ, ਇਹ ਡਰਾਈ, ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਇਹ ਮੈਂਗੋ, ਕੈਂਡੀ, ਇਹ ਜਿਹੜੀਆਂ ਚੀਜ਼ਾਂ ਨੇ, ਇਹ ਕਿਵੇਂ ਤਿਆਰ ਕੀਤੀਆਂ ਨੇ? ਇਹ ਕੀ ਚੀਜ਼ ਹੈ ਜੂਸ ਲੋਲੀਪੌਪ?
ਇਹ ਸਰ ਜਿਵੇਂ ਆਪਾਂ ਕਹਿੰਦੇ ਹਾਂ ਵੀ ਬੱਚੇ ਲੋਲੀਪੌਪਸ ਖਾਂਦੇ ਆ, ਆਪਾਂ ਕਹਿੰਦੇ ਹਾਂ ਵੀ ਕੈਮੀਕਲ ਆ। ਯੂਨੀਵਰਸਿਟੀ ਨੇ ਇਹਨਾਂ ਦਾ ਵੀ ਸੈੱਟ ਕੀਤਾ ਵੀ ਤੁਸੀਂ ਜਿਹੜੇ ਨੈਚੁਰਲ ਫਰੂਟ ਜੂਸ ਆ, ਆਪਣਾ ਕੋਈ ਵੀ ਫਲ ਵਾ, ਆਪਾਂ ਉਹਦੇ ਤੋਂ ਹੀ ਲੋਲੀਪੌਪ ਤਿਆਰ ਕਰ ਸਕਦੇ ਹਾਂ। ਬੱਚਿਆਂ ਨੂੰ ਆਪਾਂ ਕਹਿੰਦੇ ਮਾਰਕੀਟ ਵਾਲੀ ਚੀਜ਼ ਵੱਲ ਨਾ ਜਾਓ, ਬਟ ਬੱਚਿਆਂ ਨੂੰ ਰੋਕਣਾ ਉਹਨਾਂ ਤੋਂ ਬਹੁਤ ਔਖਾ। ਸੋ ਜੇ ਆਪਾਂ ਕੁਦਰਤੀ ਚੀਜ਼ਾਂ ਫਲਾਂ ਦੇ ਜੂਸ ਨੂੰ ਯੂਜ਼ ਕਰਕੇ ਉਹ ਚੀਜ਼ਾਂ ਤਿਆਰ ਕਰ ਸਕਦੇ ਹਾਂ, ਅਸੀਂ ਉਹ ਕਰਕੇ ਦਿੰਦੇ ਹਾਂ ਵੀ ਸਾਡੇ ਕੋਲ ਟੈਕਨੋਲੋਜੀਆਂ ਹੈਗੀਆਂ ਵਾ, ਜੇ ਕੋਈ ਸਿੱਖਣਾ ਚਾਹੁੰਦਾ ਆ ਕੇ ਟ੍ਰੇਨਿੰਗ ਲੈ ਕੇ ਇਹ ਚੀਜ਼ਾਂ ਜਾਣਕਾਰੀ ਲੈ ਕੇ ਘਰੇ ਵੀ ਚੀਜ਼ਾਂ ਸ਼ੁਰੂ ਕਰ ਸਕਦਾ।
ਕਿਸਾਨਾਂ ਨੂੰ ਟ੍ਰੇਨਿੰਗ ਦੇ ਰਹੇ ਹੋ ਇਸ ਚੀਜ਼ ਦੀ?
ਹਾਂਜੀ ਜੀ, ਕਿਸਾਨਾਂ ਨੂੰ ਸਰ ਆਪਾਂ ਪੂਰੇ ਸਾਲ 'ਚ ਸ਼ਡਿਊਲ ਹੁੰਦਾ ਵਾ, ਕਿਸਾਨ ਵੀਰ ਆ ਕੇ ਟ੍ਰੇਨਿੰਗ ਲੈ ਸਕਦੇ।
ਕਿੰਨੀ ਲਾਹੇਵੰਦ ਹੈ ਕਿਸਾਨਾਂ ਲਈ ਇਹ ਸਾਰੀਆਂ ਚੀਜ਼ਾਂ?
ਜਿਹਦੇ ਸਿੱਖਣ ਦਾ ਕੋਈ ਚਾਹਵਾਨ ਆ ਜੀ, ਉਹਦੇ ਲਈ ਬਹੁਤ ਲਾਹੇਵੰਦ ਆ।
ਘਰ ਦੇ ਵਿੱਚ ਪ੍ਰੋਡਕਟ ਤਿਆਰ ਕਰ
ਸਭ ਤੋਂ ਸੌਖਾ ਜੀ, ਪਹਿਲਾ ਚੀਜ਼ ਅਸੀਂ ਇਹੋ ਸਿਖਾਉਂਦੇ ਹਾਂ ਵੀ ਤੁਸੀਂ ਘਰੇਲੂ ਪੱਧਰ 'ਤੇ ਕਿਵੇਂ ਕਰ ਸਕਦੇ ਹੋ। ਸਾਡੀ ਟ੍ਰੇਨਿੰਗ ਦਾ ਮੇਨ ਮਕਸਦ ਹੁੰਦਾ ਘਰੇਲੂ ਪੱਧਰ 'ਤੇ ਪ੍ਰੋਸੈਸਿੰਗ ਕਿਵੇਂ ਕਰਨੀ ਆ। ਜੇ
ਚਾਹੇ ਕੋਈ ਵੀ ਹੋਵੇ, ਹਾਊਸ ਵਾਈਫ ਹੈ, ਘਰ ਦੇ ਵਿੱਚ ਆਮ ਜਿਹੜੇ ਲੋਕ ਨੇ, ਉਹ ਕੀ ਫੀਸ ਕੀ ਹੈ ਇੱਥੇ ਟ੍ਰੇਨਿੰਗ ਲੈਣ ਦੀ?
ਸਰ ਟ੍ਰੇਨਿੰਗ ਲੈਣ ਦੀ ਜਨਰਲ ਫੀਸ ਆ ਜੀ 100 ਰੁਪਈਆ।
100 ਰੁਪਇਆ।
100 ਰੁਪਈਆ ਜੀ।
ਸੋ 100 ਰੁਪਏ ਦੇ ਵਿੱਚ ਤੁਸੀਂ ਇਹ ਸਾਰੇ ਪ੍ਰੋਡਕਟ ਲੁਧਿਆਣਾ ਦੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਫੂਡ ਸਾਇੰਸ ਐਂਡ ਟੈਕਨੋਲੋਜੀ ਵਿਭਾਗ ਦੇ ਵਿੱਚ ਟ੍ਰੇਨਿੰਗ ਲੈ ਸਕਦੇ ਹੋ। ਘਰ ਦੇ ਵਿੱਚ ਚਾਹੇ ਹਾਊਸ ਵਾਈਫ ਹੈ, ਕੋਈ ਵੀ ਆਮ ਜਨਤਾ ਦੇ ਵਿੱਚੋਂ ਇੱਥੇ ਆ ਸਕਦਾ, ਫਾਰਮ ਫਿਲ ਕਰ ਸਕਦਾ। ਫਾਰਮ ਭਰਿਆ ਜਾਏਗਾ ਪਹਿਲੇ?
ਸਿੰਪਲ ਜੀ, ਆਨਲਾਈਨ।
ਕਿੰਨੇ ਮਹੀਨੇ ਦੀ ਟ੍ਰੇਨਿੰਗ ਹੈ?
ਟ੍ਰੇਨਿੰਗ ਸਰ ਜਿਹੜੀ ਹੁੰਦੀ ਆ ਫਲ ਸਬਜ਼ੀਆਂ ਦੀ ਹੁੰਦੀ, 5-5 ਦਿਨ ਦੀਆਂ ਟ੍ਰੇਨਿੰਗਾਂ ਦਾ ਹੁੰਦਾ, ਸਾਲ 'ਚ ਦੋ ਵਾਰੀ ਲੱਗਦੀ।
ਤੇ 100 ਰੁਪਇਆ ਇੱਕ ਟਾਈਮ ਦਾ ਕਿ ਕੀ ਹੈ?
100 ਰੁਪਏ ਇੱਕ ਟਾਈਮ ਦਾ। ਤੁਸੀਂ 5 ਦਿਨ ਦੀ ਟ੍ਰੇਨਿੰਗ ਆ ਜੇ, 100 ਰੁਪਏ ਸਾਡੀ ਰਜਿਸਟ੍ਰੇਸ਼ਨ ਫੀਸ ਆ ਜੀ।
5 ਮਹੀਨੇ ਦੇ। ਸੋ 100 ਰੁਪਏ ਦੇ ਵਿੱਚ ਗਰਮੀਆਂ ਆ ਰਹੀਆਂ ਨੇ, ਤੁਸੀਂ ਜੂਸ ਬਣਾਉਣ ਦੀ ਵਿਧੀ ਸਿੱਖ ਸਕਦੇ ਹੋ, ਅਚਾਰ ਬਣਾਉਣਾ ਸਿੱਖ ਸਕਦੇ ਹੋ, ਤਰ੍ਹਾਂ ਤਰ੍ਹਾਂ ਦੇ ਸ਼ਰਬਤ ਬਣਾਉਣੇ ਸਿੱਖ ਸਕਦੇ ਹੋ, ਕੈਂਡੀ ਬੱਚਿਆਂ ਦੇ ਲਈ ਕਿਹੜੇ ਕਿਹੜੇ ਫਰੂਟ ਤੋਂ ਬਣ ਸਕਦੀ ਹੈ ਉਹ ਸਿੱਖ ਸਕਦੇ ਹੋ। ਸੋ ਇਹ ਲੁਧਿਆਣਾ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਫੂਡ ਵਿਭਾਗ ਦੀਆਂ ਅਸੀਂ ਇਹ ਤਸਵੀਰਾਂ ਦਿਖਾ ਰਹੇ ਹਾਂ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਕਈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜਿਹੜੀਆਂ ਖੋਜਾਂ ਕੀਤੀਆਂ ਨੇ, ਉਹ ਹੋਰ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਰਵਾਂਗੇ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.